ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰੇ, ਅੱਜ ਆਪਣਾ ਇਹ ਬੈੱਡਾਂ ਵਾਲਾ, ਜੋ ਕਣਕ ਬੈੱਡਾਂ ਤੇ ਲਾਈ ਸੀ, ਉਹ ਖੇਤ ਆ। ਆਪਾਂ ਨੂੰ ਅੱਠ ਸਾਲ ਹੋ ਗਏ ਵੀਰੇ, ਆਪਾਂ ਖੇਤ ਦੇ ਵਿੱਚ ਕਦੇ ਵੀ ਅੱਗ ਨਹੀਂ ਲਾਈ। ਆਹ ਦੇਖੋ, ਕਿਉਂਕਿ ਇਹਦੀ ਜੋ ਮੰਨ ਲਓ ਕਣਕ ਦਾ ਨਾੜ ਨਾੜ ਸੀ, ਮਸ਼ੀਨ ਦਾ ਛਿੱਟਾ, ਉਹ ਤੋਂ ਉੱਤੋਂ ਦੀ ਤੂੜੀ ਬਣਾਈ ਸੀ। ਦੂਜੇ ਤੇ ਇਹ ਡਿੱਗੀ ਹੋਈ ਕਣਕ ਸੀ, ਆਪਾਂ ਤੂੜੀ ਨਹੀਂ ਬਣਾਈ, ਉਵੇਂ ਹੀ ਕਰਤੇ ਨੇ ਸਾਰਾ, ਆਪਾਂ ਉਵੇਂ ਵਾਹ ਦੇਣਾ। ਇਹ ਇਹ ਦੋ ਹੋਰ ਨਾਲ ਬਹੁਤ ਸੋਹਣੀ ਮਿਲ ਜੂਗੀ। ਠੀਕ ਆ, ਉਦੋਂ ਬਾਅਦ ਛੱਡ ਦਾਂਗੇ ਵਾਹਣ। ਫਿਰ ਹਜੇ ਬਹੁਤ ਟਾਈਮ ਪਿਆ ਝੋਨਾ ਲਾਉਣ ਚ ਉਦੋਂ ਨੂੰ, ਕਿਉਂਕਿ ਆਪਾਂ ਨੇ ਲਾਉਣਾ ਲਗਭਗ ਪੰਦਰਾਂ ਤਰੀਕ ਤੋਂ ਬਾਅਦ ਵੀਹ ਤਰੀਕ ਦੇ ਆਸ-ਪਾਸ ਲਾਉਣਾ ਸ਼ੁਰੂ ਕਰਾਂਗੇ। ਹਜੇ ਤੱਕ ਆਪਾਂ ਨੇ ਪਨੀਰੀ ਵੀ ਨਹੀਂ ਬੀਜੀ, ਅਜੇ ਅਠਾਰਾਂ ਤਰੀਕ ਹੋ ਗਈ, ਹਜੇ ਕੋਈ ਪਨੀਰੀ ਨਹੀਂ ਬੀਜੀ ਆਪਾਂ। ਸਾਰੇ 'ਚ ਆਲੂ ਲਾਉਣਾ ਹੁੰਦਾ ਹੈਗਾ ਆਪਾਂ, ਕਿਉਂਕਿ ਆਲੂ ਵਾਲੇ 'ਚ ਬਾਹ ਕਣਕ ਲੱਗੀ ਹੁੰਦੀ ਆਪਣੀ, ਠੀਕ ਹੈ। ਤੇ ਉਹਦੇ ਕਰਕੇ ਆਪਾਂ ਹਜੇ ਤੱਕ ਆਪਾਂ ਪਨੀਰੀ ਬੀਜੀ ਨਹੀਂ ਇਹ, ਤੇ ਇਸ ਤਰ੍ਹਾਂ ਵਾਹ ਕੇ ਛੱਡ ਦਾਂਗੇ। ਉਦੋਂ ਨੂੰ ਕੋਈ ਇੱਕ ਅੱਧਾ ਮੀਂਹ ਪੈ ਜਾਣਾਗਾ, ਆਪੀ ਸਾਰੀ ਗਲ ਜਾਣੀ ਆ। ਫਿਰ ਨੇੜੇ ਜਾ ਕੇ ਲੇਜ਼ਰ ਲਵਾ ਲਾਂਗੇ ਆਪਾਂ ਇਹਦਾ। ਤੇ ਅੱਜ ਆਪਾਂ ਗੱਲ ਕਰਦੇ ਆਂ ਅੱਗ ਤੇ ਵੀ ਵੀਰੇ, ਕਿਉਂ ਆਪਾਂ ਆਪਣੇ ਧਰਤੀ ਤੇ ਜਾਂ ਆਪਣੇ ਕੁਦਰਤ ਨਾਲ ਖਿਲਵਾੜ ਕਰਦੇ ਆਂ ਆਪਾਂ ਸਰਦ ਅੱਗ ਲਾਏ ਬਿਨਾਂ। ਇਹ ਕਣਕ ਦੇ ਨਾੜ ਨੂੰ ਤਾਂ ਦੇਖੋ, ਜਿਹੜਾ ਪਲੇਨ ਵਾਹਣਾਂ 'ਚ ਕਣਕ ਬੀਜੀ ਹੁੰਦੀ ਹੈਗੀ, ਉਹ ਤੇ ਤਾਂ ਇੰਨੀ ਵੀ ਨਹੀਂ ਆਹ ਰਹਿੰਦੀ ਪਰਾਲੀ, ਕਣਕ ਦਾ ਨਾੜ ਇੰਨਾ ਵੀ ਨਹੀਂ ਰਹਿੰਦਾ। ਆਪਾਂ ਇੰਨਾ ਰਹਿਣ ਦੇ ਬਾਵਜੂਦ ਵੀ ਖੇਤ 'ਚ ਵਾਹ ਲਾਉਂਦੇ ਹੈਗੇ। ਤੁਸੀਂ ਇਹ ਸੋਚੋ ਵੀ ਇਹ ਜਦੋਂ ਆਪਣੀ ਆਪਾਂ ਖੇਤ ਨੂੰ ਅੱਗ ਲਾਉਣੇ ਆ, ਸਿਰਫ ਵੀ ਸਫਾਈ ਹੋ ਜੇ। ਹੁਣ ਆਹ ਖੇਤ ਹੈਗਾ, ਇਹ ਖੇਤ ਅੱਠ ਸਾਲ ਹੋ ਗਏ ਆਪਾਂ ਨੂੰ ਅੱਗ ਛੱਡੀ ਨੂੰ ਵੀਰੇ, ਅੱਠ ਸਾਲ ਹੀ ਹੋ ਗਏ, ਕਿਸੇ ਖੂੰਜੇ 'ਚ ਇੱਕ ਡੱਕਾ ਡਾਲਦਾ ਨਹੀਂ ਰਿਹਾ। ਚਾਹੇ ਜਿੰਨੀ ਮਰਜ਼ੀ ਹਵਾ ਚੱਲ ਜੇ, ਫੇਰ ਵੀ ਨਹੀਂ ਦਬਦੀ, ਝੱਗ ਬਣਦੀ ਨਹੀਂ, ਬਿਲਕੁਲ ਨਹੀਂ ਝੱਗ ਬਣਦੀ। ਬੜੇ ਮੰਨ ਲਓ ਵੀ ਸਾਫ਼ ਐ ਝੋਨਾ ਰਹਿੰਦਾ ਹੈਗਾ, ਕਿਤੇ ਅੱਜ ਤੱਕ ਪ੍ਰੋਬਲਮ ਨਹੀਂ ਆਈ ਆਪਾਂ ਨੂੰ ਡੱਕਿਆਂ ਦੀ। ਠੀਕ ਹੈ, ਜਿੰਨੇ ਮੇਰੇ ਵੀਰਾਂ ਦੀ ਅੱਗ ਲੱਗੀ ਹੋਊਗੀ, ਉਹਨਾਂ ਨੂੰ ਪੱਲੀ ਟੋਕਰੇ ਤੰਗਲੀਆਂ ਚੱਕਣੀਆਂ ਪੈਣਗੀਆਂ ਜੀਰੀ ਦੇ ਵਿੱਚੋਂ ਭੁੰਡੀ ਕੱਢਣ ਲਈ। ਠੀਕ ਹੈ, ਜੋ ਇਹਦੀ ਜੜ ਹੁੰਦੀ ਆ ਮੱਚ ਕੇ ਬਹੁਤ ਹੌਲੀ ਹੋ ਜਾਂਦੀ ਆ, ਉਹ ਕੱਢਣ ਲਈ ਇਹਦੀ ਪ੍ਰੋਬਲਮ ਨਹੀਂ ਆਉਂਦੀ। ਜਦੋਂ ਆਪਾਂ ਅੱਗ ਲਾਉਣੇ ਆ, ਇੱਕ ਉਦਾਹਰਨ ਆ ਗਈ ਵੀ ਜਦੋਂ ਸਿਆਲਾਂ ਦੇ ਵਿੱਚ ਖਬਰਾਂ ਸੁਣਦੇ ਆ ਆਪਾਂ ਵੀ ਅੰਗੀਠੀ ਲਾਈ ਸੀ ਜੀ, ਪੂਰਾ ਪਰਿਵਾਰ ਖਤਮ ਹੋ ਗਿਆ। ਉਹ ਖਤਮ ਕਿਉਂ ਹੁੰਦਾ? ਉਹ ਖਤਮ ਇਸ ਤਰ੍ਹਾਂ ਹੁੰਦਾ ਵੀ ਜਦੋਂ ਬੰਦ ਕਮਰੇ ਦੇ ਵਿੱਚ ਅੱਗ ਬਾਲ ਲਈ, ਅੱਗ ਨੇ ਆਕਸੀਜਨ ਖਤਮ ਕਰਨੀ ਹੁੰਦੀ ਆ।
ਠੀਕ ਆ, ਜਿੰਨੀ ਅੱਗ ਬਲੂ ਉਹਨੇ ਆਪਦੀ ਆਕਸੀਜਨ ਖਤਮ ਕਰਨੀ ਹੈਗੀ, ਉਹ ਆਕਸੀਜਨ ਖਤਮ ਕਰ ਦਿੰਦੀ ਆ ਤੇ ਅੰਦਰੋਂ ਆਕਸੀਜਨ ਖਤਮ ਹੋ ਗਈ, ਬੰਦਾ ਜਿਉਂਦਾ ਕਿਹਦੇ ਜ਼ਰੀਏ? ਆਕਸੀਜਨ ਜ਼ਰੀਏ। ਠੀਕ ਆ, ਆਕਸੀਜਨ ਖਤਮ ਹੋ ਗਈ, ਬੰਦੇ ਦੀ ਮੌਤ ਹੋ ਗਈ। ਜਦੋਂ ਆਪਾਂ ਖੇਤਾਂ ਦੇ ਵਿੱਚ ਯਾਰ ਅੱਗ ਲਾਉਣੇ ਆ ਤਾਂ ਆਕਸੀਜਨ ਹੀ ਵੀਰੇ, ਆਪਾਂ ਨਹੀਂ ਕਹਿੰਦੇ ਇਹ ਵੀ ਸਾਰਾ ਮੰਨ ਜੇ ਟੈਂਪਰੇਚਰ ਇੱਥੇ ਤੇ ਕਰਾ ਤਾਂ ਕਿਸਾਨ ਜ਼ਿੰਮੇਵਾਰ ਆ, ਵੀ ਅੱਜ ਜੇ ਇਕਤਾਲੀ ਵਾਲੀ ਟੈਂਪਰੇਚਰ ਆ ਯਾਰ ਵੀ ਇਹ ਕਿਸਾਨ ਕਰਕੇ ਆ। ਨਹੀਂ, ਪਰ ਇਹ 'ਚ ਆਪਾਂ ਕੁਛ ਨਾ ਕੁਛ ਯਾਰ ਆਪਾਂ ਘਟਾਉਣ 'ਚ ਯੋਗਦਾਨ ਜ਼ਰੂਰ ਪਾ ਸਕਦੇ ਹਾਂ। ਵੀ ਜੇ ਇਕਤਾਲੀ ਆ ਤਾਂ ਹੋ ਸਕਦਾ ਅਠੱਤੀ ਤੇ ਰਹਿ ਜੇ, ਉਨਤਾਲੀ ਤੇ ਰਹਿ ਜੇ, ਜੇ ਆਪਾਂ ਇਸ ਕਣਕ ਵਾਲੇ ਨਾੜ ਨੂੰ ਅੱਗ ਨਾ ਲਾਈਏ। ਠੀਕ ਆ, ਕਿਉਂਕਿ ਇਹ ਜਿਹੜਾ ਕਣਕ ਵਾਲਾ ਨਾੜ ਆ, ਇਹਦਾ ਆਪਾਂ ਨੂੰ ਅੱਗ ਲਾਏ ਬਿਨਾਂ ਸਰਦਾ। ਮੈਂ ਤਾਂ ਦੇਖੋ ਜੋ ਮੈਨੂੰ ਅੱਠ ਸਾਲ ਹੋ ਗਏ, ਮੈਂ ਤਾਂ ਇਹ ਵੀ ਕਹੂੰਗਾ ਵੀ ਝੋਨੇ ਵਾਲੇ ਨਾੜ ਨੂੰ ਵੀ ਆਪਾਂ ਨੂੰ ਅੱਗ ਦੀ ਲੋੜ ਨਹੀਂ ਹੈਗੀ, ਉਹਦਾ ਵੀ ਸਰਦਾ ਗਾ, ਕਿਉਂਕਿ ਆਪਾਂ ਨੂੰ ਅੱਠ ਸਾਲ ਹੋ ਗਏ, ਆਪਾਂ ਤਾਂ ਕਿਤੇ ਮੰਨ ਲਓ ਵੀ ਕੱਖ ਦੀ ਢੇਰੀ ਨੂੰ, ਜੋ ਖੇਤ ਦੇ ਵਿੱਚੋਂ ਕੱਖ ਕੱਢਦੇ ਹਾਂ ਆਪਾਂ, ਆਪਾਂ ਤਾਂ ਕਿਤੇ ਉਹਦੀ ਢੇਰੀ ਨੂੰ ਵੀ ਨਹੀਂ ਅੱਗ ਨਹੀਂ ਲਾਈ, ਉਹ ਵੀ ਸਾਈਡ ਤੇ ਧਰ ਕੇ ਸੁਕਾਉਣੇ ਆ, ਜਦੋਂ ਸੁੱਕ ਗਿਆ ਉਹਨੇ ਢੇਰੀ 'ਚ ਗਲ ਜਾਣਾ, ਰੇਹ ਬਣ ਜਾਣਾਗਾ, ਚੱਕ ਕੇ ਖੇਤ 'ਚ ਖੰਡਿਆ ਦਿੰਦੇ ਆ। ਠੀਕ ਆ, ਆਪਾਂ ਤਾਂ ਮੰਨ ਲਓ ਵੀ ਆਹ ਮੱਕੀ ਖੜੀ ਆ ਵੀਰੇ, ਇਹ ਮੱਕੀ ਹੁਣ ਪੱਕਣ ਦੇ ਕਿਨਾਰੇ ਆ, ਇਹਦੀ ਆਪਾਂ ਵੀਡੀਓ ਵੀ ਪਾਵਾਂਗੇ ਉਸ ਦਿਨ। ਇਹਨੂੰ ਵੀ ਆਪਾਂ ਮੰਨ ਲਓ ਵੀ ਇਸ ਤਰ੍ਹਾਂ ਵੱਢ ਕੇ ਕੰਬਾਈਨ ਨਾਲ ਅਨਾਜ ਕੱਢ ਲੈਣਾ, ਜਿਹੜਾ ਵਿਚਲਾ ਇਹਦਾ ਸਾਰਾ ਹੈਗਾ ਉਹਨੂੰ ਅੱਗ ਨਹੀਂ ਲਾਉਣੀ, ਉਹਨੂੰ ਖੇਤ ਦੇ ਵਿੱਚ ਉਦਾਂ ਹੀ ਕੇਰਾਂ ਰੋਟਾਵੇਟਰ ਨਾਲ ਵਾਹ ਕੇ ਉਹਦਾ ਪਾਣੀ ਛੱਡ ਕੇ ਕੱਦੂ ਕਰ ਦੇਣਾਗਾ, ਕਿਤੇ ਕੋਈ ਦਿੱਕਤ ਨਹੀਂ ਆਈ। ਵੀਰੇ ਇਹ ਇੱਕ ਮੱਕੀ ਦਾ ਫਸਲ ਦਾ ਬੂਟਾ ਹੈਗਾ ਇਹ ਆਪਣੇ ਦਾ, ਇਹ ਪੂਰੇ ਤੱਤ ਲੈਂਦਾ ਤੇ ਤਿਆਰ ਹੋਣ ਲਈ ਜਿਹੜੇ ਤੱਤ ਲੋੜੀਂਦੇ ਨੇ ਧਰਤੀ ਚੋਂ ਲੈਂਦਾ। ਠੀਕ ਆ, ਇਹਦੇ ਵਿੱਚ ਚੱਲ ਆਪਾਂ ਹੋਰ ਨਹੀਂ ਪੰਜਾਹ ਪਰਸੈਂਟ ਇਕੱਲੇ ਤੱਤ ਨੇ ਜਿਹੜੇ ਛੱਲੀ ਨੇ ਲੈ ਲਏ, ਐਂ ਸਮਝ ਲਓ ਇੱਕ। ਠੀਕ ਹੈ, ਇਹਦੇ ਬਾਰੇ ਮੈਨੂੰ ਖੈਰ ਐਡੀ ਨੌਲੇਜ ਨਹੀਂ ਵੀ ਕਿੰਨੇ ਪਰਸੈਂਟ ਤੱਤ ਲੈਂਦੇ ਨੇ, ਮੈਂ ਇੱਕ ਉਦਾਹਰਨ ਦਿੰਦਾ ਵੀ ਇਹਨੇ ਪੰਜਾਹ ਪਰਸੈਂਟ ਲੈ ਲਏ ਤਿਆਰ ਹੋਣ ਇਕੱਲੀ ਛੱਲੀ ਨੇ, ਪੰਜਾਹ ਪਰਸੈਂਟ ਇਹ ਤੱਤ ਬੂਟੇ ਦੇ ਵਿੱਚ ਨੇ ਆਪਣੇ 'ਚ ਇਹ 'ਚ। ਤਾਂ ਆਪਾਂ ਜਦੋਂ ਇਹ ਤਾਂ ਲੈ ਲਈਏ ਪੰਜਾਹ ਪੰਜਾਹ ਤਾਂ ਯਾਰ ਆਪਾਂ ਇਹਨੂੰ ਮੰਨ ਲਓ ਵੀ ਵਾਪਸ ਕਰਕੇ ਦੇ ਸਕਦੇ ਹਾਂ, ਉਹ ਤਾਂ ਆਪਣੇ 'ਚ ਹੈ ਕਪੈਸਿਟੀ ਵੀ ਆਪਾਂ ਉਹੀ ਤੱਤ ਦੁਬਾਰੇ ਧਰਤੀ 'ਚ ਮੋੜੀਏ ਤੇ ਆਪਾਂ ਦੁਬਾਰੇ ਫਸਲ ਬੀਜਣੀ ਆ। ਠੀਕ ਹੈ, ਇਸ ਤਰ੍ਹਾਂ ਨਾਲ ਹੀ ਬਹੁਤ ਧਰਤੀ ਹੈ ਜਿਹੜੀ ਆਪਣੀ ਉਪਜਾਊ ਹੋ ਜਾਂਦੀ ਆ।
ਇਹ ਇੱਕ ਆਪਣੇ ਇੱਕ ਦੂਜੇ ਨੂੰ ਦੇਖ ਕੇ ਚੱਲਦਾ ਵੀ ਯਾਰ ਆਪਾਂ ਅੱਗ ਲਾ ਦੋ ਵਾਹਣ ਖੇਤ ਸਾਫ਼ ਹੋ ਜੂ। ਪਰ ਜਿੰਨੇ ਗੇਰੀ ਮੰਨ ਆਪਾਂ ਨੇ ਵਾਹੁਣਾ, ਓਨੇ ਗੇਰੀ ਵੀਰਾਂ ਨੇ ਅੱਗ ਲਾ ਕੇ ਵਾਹੁਣਾ। ਉਹਨਾਂ ਨੇ ਖਰਚਾ ਤਾਂ ਘਟਾਇਆ ਨਹੀਂਗਾ। ਮੰਨ ਲਓ ਵੀ ਆਪਾਂ ਨੇ ਦੋਹਰ ਕਰਤਾ, ਹੁਣ ਉਹਨਾਂ ਨੇ ਵੀ ਖੇਤ ਆਪਦੇ ਦੋਹਰ ਕਿਸੇ ਨੇ ਤਵੀਆਂ ਨਾਲ, ਕਿਸੇ ਨੇ ਮੰਨ ਲਓ ਵੀ ਕਲਟੀਵੇਟਰਾਂ ਨਾਲ ਵਾਹ ਕੇ ਰੱਖ ਤੇ ਜਿਹੜੇ ਵੀਰਾਂ ਨੇ ਅੱਗ ਲਾਈ ਆ। ਉਦੋਂ ਜਦੋਂ ਮੀਂਹ ਪੈਣਾ ਫੇਰ ਵੀ ਉਹਨਾਂ ਨੂੰ ਵਾਹੁਣਾ ਪੈਣਾਗਾ। ਉਹੀ ਕੁਛ ਆਪਾਂ ਮੰਨ ਲਓ ਵੀ ਕਰਨਾ। ਤੇ ਆਪਾਂ ਆਪਣਾ ਖਰਚਾ ਤਾਂ ਵਧਾਇਆ ਨਹੀਂ। ਹਾਂ, ਉਹਨਾਂ ਨੂੰ ਸ਼ਾਇਦ ਬਾਜ਼ਾਰੋਂ ਜਦੋਂ ਉਹ ਇਹ ਤੱਤ ਮੁੱਲ ਲੈਣਗੇ, ਅਸਲੀ ਮਿਲਣ ਨਾ ਮਿਲਣ, ਕੀ ਕੀ ਇਹ ਤੱਤ ਉਹਨਾਂ ਨੂੰ ਮਿਲਣਗੇ ਜਾਂ ਨਹੀਂ ਮਿਲਣਗੇ ਇੰਨੇ ਰੁਪਈਏ ਖਰਾਬ ਕਰਕੇ। ਆਪਣੇ ਕੋਲੇ ਆਪਣੇ ਕੋਲੇ ਪਏ ਨੇਗੇ ਤੱਤ। ਆਪਾਂ ਜਿੰਨਾ ਵੀ ਆਪਣਾ ਦੇਖੋ ਆਹ ਮੱਕੀ ਦੀ ਫਸਲ ਹੈ, ਇਹਤੋਂ ਬਾਅਦ ਕਣਕ ਦੀ ਫਸਲ ਸੀਗੀ, ਉਦੋਂ ਪਹਿਲਾਂ ਆਲੂ ਦੀ ਫਸਲ ਸੀ, ਉਹਦੀ ਜਿੰਨੀ ਬੱਲ ਉਹ ਵਿੱਚ। ਤੇ ਠੀਕ ਆ, ਹੁਣ ਇਹ ਤੋਂ ਬਾਅਦ ਝੋਨੇ ਦੀ ਫਸਲ ਆਊਗੀ, ਉਹਦੀ ਜਿਹੜੀ ਪਰਾਲੀ ਆ ਉਹ ਵੀ ਆਪਾਂ ਵਿੱਚ, ਇਹ ਸਾਰਾ ਕੁਛ ਆਪਾਂ ਵਿੱਚ ਹੀ ਰੱਖਦੇ ਹਾਂ ਵੀਰੇ। ਤੇ ਕਦੇ ਵੀ ਫਸਲ ਨੇ ਆਪਾਂ ਨੂੰ ਨਿਰਾਸ਼ ਨਹੀਂ ਕੀਤਾ ਬਿਲਕੁਲ ਵੀ ਜਮਾ। ਤੁਹਾਨੂੰ ਦਿਖਾ ਦਿੰਦੇ ਆ, ਛੱਲੀ ਵੀ ਖੋਲ੍ਹ ਕੇ ਮੱਕੀ 'ਚ ਖੜ੍ਹੇ ਆਪਾਂ, ਤਾਹਾਂ ਤੱਕਰ ਜਿਹੜੇ ਦਾਣੇ ਨੇ ਉਹ ਵੀ ਦਿਖ ਜਾਣਗੇ। ਤੇ ਜਿਹੜਾ ਇਹਦੇ ਉੱਤੇ ਲੋਕਾਂ ਦਾ ਹੁੰਦਾਗਾ ਵੀ ਯਾਰ ਸੁੰਡੀ ਦਾ ਅਟੈਕ ਆ ਜਾਂਦਾ, ਉਹਦਾ ਵੀ ਨੁਕਸਾਨ ਦਿਖਾ ਦਿੰਦੇ ਵੀ ਕਿੰਨਾ ਕੁ ਕਰਦੀ ਆ। ਲੈ ਬਿਲਕੁਲ ਤਾਂ ਇਹਨੇ ਖਾਲੀ ਜਗ੍ਹਾ ਉਹ ਕਰੀ ਆ, ਦੇਖੋ ਤਾਹਾਂ ਤੱਕਰ ਪੂਰੇ ਛੱਲੀ ਆ ਜਿਹੜੀ ਉਹ ਦਾਣੇ ਭਰੀ ਬੈਠੀ ਆ। ਲੈ ਮੋਟਾ ਦਾਣਾ ਬਹੁਤ, ਠੀਕ ਆ। ਇਹ ਕੋਈ ਮੰਨ ਲਓ ਵੀ ਕਿਉਂਕਿ ਆਪਾਂ ਸਾਈਡ ਵਾਲਾ ਤਾਂ ਨਹੀਂ ਦਿਖਾਇਆ, ਹਮੇਸ਼ਾ ਵਾਸਤੇ ਸਾਈਡਾਂ ਤੇ ਦਾਣੇ ਉਹਨੂੰ ਤਾਕਤ ਜ਼ਿਆਦਾ ਮਿਲੀ ਹੁੰਦੀ ਆ, ਬਾਹਰੋਂ ਜਗ੍ਹਾ ਮਿਲਦੀ ਆ, ਜ਼ਿਆਦਾ ਮੋਟੇ ਹੁੰਦੇ ਹੈਗੇ। ਤੇ ਮੇਰਾ ਵੀਰ ਇਹ ਤੇ ਘਬਰਾਇਆ ਨਾ ਕਰੋ, ਅੱਗ ਲਾਉਣੀ ਬੰਦ ਕਰ ਦਿਓ ਥੋੜ੍ਹਾ ਜਿਹਾ ਆਪਾਂ। ਹਾਂ, ਇਹ ਜਿੰਨਾ ਕੁ ਹੋ ਸਕੇ ਵੀ ਆਪਾਂ ਜਿਵੇਂ ਮੂੰਗੀ ਮਾਂਗੀ ਬੀਜ ਲਓ ਵਾਹ ਕੇ, ਤੇ ਜਿੰਨਾ ਕੁ ਖਰਚਾ ਲੈਂਦੀ ਆ ਉਨਾ ਕੁ ਤਾਂ ਆਪਣੇ ਕੋਲੇ ਉਹਦਾ ਰੇਹ ਹੈਗਾ। ਜਿੰਨਾ ਕੁ ਆਪਣੇ ਮੰਨ ਲਓ ਵੀ ਟੈਂਪਰੇਚਰ ਨੂੰ ਉਹ ਘੱਟ ਘੱਟ ਕਰਦੀ ਆ, ਉਹ ਵੱਖਰਾ ਹਰਾਪਣ ਦੇ ਕੇ। ਠੀਕ ਹੈ ਦੋਸਤੋ, ਜੇ ਚੰਗੀ ਲੱਗੀ ਗੱਲ ਤਾਂ ਅਮਲ ਕਰ ਲਿਓ, ਨਹੀਂ ਦੀ ਇੱਧਰਲੇ ਕੰਨ 'ਚ ਪਾਇਓ, ਉੱਧਰਲੇ ਥਾਂ ਦੀ ਕੱਢ ਦਿਓ। ਧੰਨਵਾਦ।